ਜੀ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ ਪੰਜਾਬ ਰੋਡਵੇਜ ਭਰਤੀ 2023 ਸਿੱਧੀ ਭਰਤੀ ਆਈ, ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਨਿਕਲ ਕੇ ਆਈ ਹੈ ਇਹ ਭਰਤੀ, ਜਿਸ ਦੇ ਲਈ 8ਵੀਂ ਤੇ 10ਵੀਂ ਪਾਸ ਸਟੂਡੈਂਟਸ ਅਪਲਾਈ ਕਰ ਸਕਦੇ ਆ। ਕਿਵੇਂ ਅਪਲਾਈ ਕਰਨਾ ਹੋਵੇਗਾ, ਕੀ ਇਸ ਦੇ ਵਿੱਚ ਰਿਕੁਆਇਰਮੈਂਟ ਰਹੇਗੀ, ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਕਿ ਪੰਜਾਬ ਦੀ ਜਾਂ ਭਾਰਤ ਦੀ ਕੋਈ ਵੀ ਨਵੀਂ ਵੈਕੈਂਸੀ ਆਉਂਦੀ ਹੈ, ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਟੈਲੀਗ੍ਰਾਮ ਚੈਨਲ ਉੱਪਰ ਮਿਲ ਸਕਦੀ ਹੈ ਔਰ ਤੁਸੀਂ ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਕਰਕੇ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਦੇਖ ਸਕਦੇ ਹੋ। ਤੋਂ ਗੱਲ ਕਰਦੇ ਹਾਂ ਅੱਜ ਪੰਜਾਬ ਰੋਡਵੇਜ ਭਰਤੀ ਦੀ। ਸਭ ਤੋਂ ਪਹਿਲਾਂ ਇਸ ਦੇ ਵਿੱਚ ਯੋਗਤਾ ਦੀ ਗੱਲ ਕਰਦੇ ਹਾਂ। ਉਮੀਦਵਾਰ 8ਵੀਂ ਜਮਾਤ ਜਾਂ ਫਿਰ ਉਚੇਰੀ ਵਿੱਦਿਅਕ ਯੋਗਤਾ ਰੱਖਦਾ ਹੋਵੇ। ਆਨਲਾਈਨ ਬਿਨੈ ਪੱਤਰ ਪੇਸ਼ ਕਰਨ ਦੀ ਆਖਰੀ ਮਿਤੀ। 5 ਸਾਲ ਪੁਰਾਣਾ ਹੈਵੀ ਡਰਾਈਵਿੰਗ ਲਾਇਸੈਂਸ, ਹੈਵੀ ਲਾਇਸੈਂਸ ਜਾਰੀ ਹੋਣ ਤੋਂ ਬਾਅਦ ਘੱਟੋ ਘੱਟ 3 ਸਾਲ ਦਾ ਡਰਾਈਵਿੰਗ ਲਾਇਸੈਂਸ ਦਾ ਤਜਰਬਾ ਹੋਣਾ ਲਾਜ਼ਮੀ ਹੈ। ਉਮੀਦਵਾਰ ਦੀ ਉਮਰ 25 ਤੋਂ 45 ਸਾਲ ਦੇ ਵਿੱਚ ਹੋਣੀ ਚਾਹੀਦੀ ਹੈ, ਜਿਸ ਦੇ ਵਿੱਚ ਜਨਰਲ ਕੈਟਾਗਰੀ, SC, BC category ਇਹਨਾਂ ਸਾਰਿਆਂ ਨੂੰ ਦੱਸਿਆ ਗਿਆ ਅਤੇ ਉੱਪਰ ਸੀਮਾ ਜੋ ਇਸ ਦੇ ਵਿੱਚ ਅਲੱਗ-ਅਲੱਗ ਕੈਟਾਗਰੀ ਵਾਈਜ਼ ਛੂਟ ਦਿੱਤੀ ਜਾਏਗੀ। ਯੋਗ ਪਾਏ ਜਾਣ ਵਾਲੇ ਉਮੀਦਵਾਰ ਨੂੰ ਡਰਾਈਵਰੀ ਪ੍ਰੋਜੈਕਟ ਟੈਸਟ ਪਾਸ ਕਰਨ ਲਈ ਲਾਜ਼ਮੀ ਹੋਵੇਗਾ। ਚੋਣ ਕੀਤੇ ਗਏ ਉਮੀਦਵਾਰ ਨੂੰ ਵੱਖ-ਵੱਖ ਸਟੇਸ਼ਨਾਂ ਦੇ ਉੱਪਰ ਉਹਨਾਂ ਵੱਲੋਂ ਦਿੱਤੀ ਗਈ ਤਰਜੀਹ ਦੇ ਆਧਾਰ 'ਤੇ ਨਿਯੁਕਤ ਕੀਤਾ ਜਾਵੇਗਾ ਅਤੇ ਜੇਕਰ ਚੁਣੇ ਹੋਏ ਉਮੀਦਵਾਰ ਵੱਲੋਂ ਆਪਣੀ ਹਾਜ਼ਰੀ ਰਿਪੋਰਟ ਤਹਿਤ ਕੀਤੀ ਗਈ ਸਥਾਨ ਸਮੇਂ ਸਿਰ ਅੰਦਰ ਨਹੀਂ ਦਿੱਤਾ ਜਾਂਦਾ ਤਾਂ ਉਮੀਦਵਾਰ ਦੀ ਚੋਣ ਬਿਨਾਂ ਕਿਸੇ ਨੋਟਿਸ ਰੱਦ ਕਰ ਦਿੱਤੀ ਜਾਵੇਗੀ। ਚੋਣ ਗਏ ਡਰਾਈਵਰ ਨੂੰ ਸਮੇਂ 'ਤੇ ਲੇਬਰ ਕਮਿਸ਼ਨ ਪੰਜਾਬ ਵੱਲੋਂ ਜਾਰੀ ਕੀਤੀਆਂ ਨੋਟੀਫਿਕੇਸ਼ਨ ਦੇ ਆਧਾਰ 'ਤੇ ਉਜਰਤਾ ਘੱਟੋ ਘੱਟ ਦਿੱਤੀ ਜਾਣੀ ਚਾਹੀਦੀ ਹੈ। ਡਰਾਈਵਰ ਜੇਕਰ ਇੱਕ ਦਿਨ ਵਿੱਚ 8 ਘੰਟੇ ਤੋਂ ਵੱਧ ਦੀ ਰੂਟ ਡਿਊਟੀ ਕਰਦਾ ਹੈ ਤਾਂ ਉਸ ਨੂੰ ਮੋਟਰ ਵਹੀਕਲ ਐਕਟ 1961 ਤਹਿਤ ਓਵਰ ਟਾਈਮ ਦੀ ਅਦਾਇਗੀ ਕੀਤੀ ਜਾਵੇਗੀ। ਇਸ ਤੋਂ ਇਲਾਵਾ ਜੇਕਰ ਡਰਾਈਵਰ ਆਪਣੇ ਸਦਰ ਮੁਕਾਮ ਜਾਂ ਸਟੇਸ਼ਨ ਤੋਂ ਬਾਹਰ ਠਹਿਰਦਾ ਹੈ ਤਾਂ ਉਸ ਨੂੰ ਰਾਤਰੀ ਭੱਤੇ ਦੀ ਅਦਾਇਗੀ ਦਿੱਤੀ ਜਾਵੇਗੀ। ਚੁਣੇ ਗਏ ਹਫ਼ਤੇ ਵਿੱਚ ਇੱਕ ਦਿਨ ਦੇ ਰੈਸਟ ਦੇ ਹੱਕਦਾਰ ਹੋਣਗੇ। ਹੁਣ ਜ਼ਰੂਰੀ ਹਦਾਇਤਾਂ ਦੀ ਗੱਲ ਕਰਦੇ ਹਾਂ। ਉਮੀਦਵਾਰ ਵੱਲੋਂ ਅਪਲਾਈ ਕਰਨ ਸਮੇਂ ਪੇਸ਼ ਕੀਤੇ ਗਏ ਦਸਤਾਵੇਜ਼ ਵਿੱਚੋਂ ਕੋਈ ਵੀ ਕਟਿੰਗ, ਓਵਰ ਰਾਈਟਿੰਗ ਜਾਂ ਦਸਤਾਵੇਜ਼ ਵਿੱਚ ਕੋਈ ਵੀ ਛੇੜਛਾੜ ਪਾਈ ਜਾਂਦੀ ਹੈ ਤਾਂ ਗਲਤ ਫਰਜ਼ੀ ਦਸਤਾਵੇਜ਼ ਪੇਸ਼ ਕੀਤੇ ਜਾਂਦੇ ਹਨ ਤਾਂ ਉਮੀਦਵਾਰ ਦਾ ਬਿਨੈ ਪੱਤਰ ਮੁੱਢਲੇ ਤੌਰ 'ਤੇ ਰੱਦ ਕੀਤਾ ਜਾਵੇਗਾ। ਉਮੀਦਵਾਰ ਦੀ ਕਿਸੇ ਵੀ ਸਟੇਸ਼ਨ ਟਰਾਂਸਪੋਰਟ ਵੱਲੋਂ ਬਲੈਕ ਲਿਸਟ ਨਹੀਂ ਹੋਣਾ ਚਾਹੀਦਾ, ਯਾਨੀ ਕਿ ਪਹਿਲਾਂ ਕੋਈ ਵੀ ਡਰਾਈਵਰੀ ਦੇ ਰੂਪ ਵਿੱਚ ਬਲੈਕ ਲਿਸਟ ਨਹੀਂ ਹੋਣਾ ਚਾਹੀਦਾ। ਉਮੀਦਵਾਰ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਇਹ ਅਸਾਮੀਆਂ ਪੂਰਨ ਰੂਪ 'ਤੇ ਬਾਹਰੀ ਸੰਸਥਾ ਐਸੋਸੀਏਟਡ ਸੋਰਸ ਰਾਹੀਂ ਹੋਵੇਗੀ। ਹੁਣ ਗੱਲ ਕਰਦੇ ਹਾਂ ਅਪਲਾਈ ਕਰਨ ਦੇ ਲਈ ਅਫੀਸ਼ੀਅਲ ਵੈਬਸਾਈਟ ਦਿੱਤੀ ਹੋਈ ਹੈ ਔਰ ਇਸ ਨੂੰ ਤੁਸੀਂ ਜਾ ਕੇ ਅਪਲਾਈ ਕਰ ਸਕਦੇ ਹੋ। ਔਰ ਹੁਣ ਇੱਕ ਵਾਰ ਆਪਾਂ ਅਪਲਾਈ ਕਰਨ ਦਾ ਸਟੈਪ ਦੇਖ ਲੈਂਦੇ ਹਾਂ। ਔਰ ਨੀਚੇ ਤੁਹਾਨੂੰ ਅਪਲਾਈ ਕਰਨ ਦੀ ਇੱਕ ਆਪਸ਼ਨ ਮਿਲੇਗੀ ਜਿਵੇਂ ਹੀ ਵੈਬਸਾਈਟ 'ਤੇ ਆਓਗੇ, ਔਰ ਇੱਥੇ ਤੁਸੀਂ ਨਾਮ, father name, Gmail ID, photo ਔਰ ਉਸ ਦੇ ਨਾਲ ਨੀਚੇ ਤੁਸੀਂ ਡੇਟ ਆਫ ਬਰਥ ਲਿਖੋਗੇ, age, mobile number, address, tehsil, district, state, pin code, Aadhaar card number, Aadhaar card ਦੀ ਫੋਟੋ, ਤੁਹਾਡੀ ਕੈਟਾਗਰੀ ਕਿਹੜੀ ਹੈ, ਡਰਾਈਵਿੰਗ ਲਾਇਸੈਂਸ ਕਦੋਂ ਅਪਲਾਈ ਕੀਤਾ ਸੀ, driving licence number, driving licence upload ਵੀ ਕਰਨਾ ਹੋਵੇਗਾ, 10ਵੀਂ ਦਾ ਸਰਟੀਫਿਕੇਟ, 8ਵੀਂ ਦਾ ਸਰਟੀਫਿਕੇਟ ਔਰ ਅਗਰ ਤੁਸੀਂ ਹੋਰ ਕੋਈ ਕੁਆਲੀਫਿਕੇਸ਼ਨ ਕੀਤੀ ਹੈ ਤਾਂ ਉਸ ਦੇ ਵੀ ਸਰਟੀਫਿਕੇਟ ਪਲੱਸ ਐਕਸਪੀਰੀਅੰਸ ਦੀ ਸਰਟੀਫਿਕੇਟ, ਇਹ ਸਾਰੀਆਂ ਚੀਜ਼ਾਂ ਤੁਸੀਂ ਅਪਲੋਡ ਕਰਕੇ ਇਸ ਨੂੰ ਸਬਮਿਟ ਕਰਨੀਆਂ ਹੋਣਗੀਆਂ। ਇਸ ਦੀ ਕੋਈ ਵੀ ਫੀਸ ਨਹੀਂ ਹੈ ਔਰ ਤੁਸੀਂ 2 ਦਿਨ ਦੇ ਵਿੱਚ ਵਿੱਚ ਆਪਣੇ ਫਾਰਮ ਭਰ ਕੇ ਸਬਮਿਟ ਕਰ ਸਕਦੇ ਹੋ। ਇਸ ਤੋਂ ਇਲਾਵਾ ਹੋਰ ਨਵੀਆਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਧੰਨਵਾਦ।